ਸੂਰਜ ਵੀ ਨਿਕਲਿਆ। ਚਲੋ ਚਲੋ, welcome back to my new vlog. ਠੰਡ ਲੱਗਦੀ? ਕਿੰਨੀ ਕੁ? ਵਾਧੂ ਠੰਡ। ਧੁੰਦ ਪੈ ਗਈ, ਸੂਰਜ ਤਾਂ ਨਿਕਲਿਆ ਆਇਆ।
ਪਾਪਾ, ਸੂਰਜ ਇੰਨਾ ਗਰਮ ਹੁੰਦਾ ਏ?
ਹਾਂ, ਗਰਮ ਬਹੁਤ ਹੁੰਦਾ ਸੂਰਜ।
ਪਰ ਨਾ, ਜੈ ਸ਼੍ਰੀ ਰਾਮ ਨੇ ਆਪਦੇ ਮੂੰਹ 'ਚ ਰੱਖ ਲਿਆ ਸੀ, ਉਹਨੂੰ ਤਾਂ ਕੋਈ ਨਹੀਂ ਲੱਗਾ।
ਹਾਂ।
ਹੈਂ?
ਤੇ ਹੁਣ ਇਹਨਾਂ ਨੂੰ ਛੱਡ ਕੇ ਆਈਏ ਸਕੂਲ, ਫਿਰ ਚੱਲਦੇ ਆਂ। ਅੱਜ ਧੁੰਦ ਪੈ ਗਈ। ਕੱਲ੍ਹ ਵੀ ਗੱਲ ਕੀਤੀ ਸੀ, ਜਿੰਨਾ ਟਾਈਮ ਉਹ ਨਹੀਂ ਨਾ, ਬੱਦਲ ਨਹੀਂ ਆਉਂਦਾ, ਓਨਾ ਟਾਈਮ ਜ਼ਿਆਦਾ ਠੰਡ ਨਹੀਂ ਵਧਣੀ, ਨਹੀਂ ਤਾਂ ਏਦਾਂ ਸਹੀ ਹੈ।
ਹਾਂ, ਬੱਗੀ ਆਈ ਏ।
ਤੇ ਹੋ ਗਿਆ ਹੁਣ 8:30 ਦਾ ਟਾਈਮ ਹੋ ਚੱਲਿਆ ਤੇ ਚਲੀਏ। ਅੱਜ 5 ਕੁ ਮਿੰਟ ਪਹਿਲਾਂ ਆ ਗਿਆ ਇਹ ਜਵਾਕਾਂ ਨੂੰ ਲੈਣ ਵਾਸਤੇ। ਤੇ ਹੁਣ ਆਪਾਂ ਚੱਲਦੇ ਆਂ, ਮੋਟਰਸਾਈਕਲ ਸਟਾਰਟ ਕਰੀਏ ਤੇ ਲੈ ਚੱਲੀਏ ਬੰਦਿਆਂ ਨੂੰ। ਬਸ ਤਿੰਨ ਜਣੇ ਹੀ ਹੋਈਦਾ, ਅਜੇ ਅੱਧਿਓਂ ਘੱਟ ਨਿਬੜਿਆ ਥਾਂ ਲਸਣ ਦਾ ਤੇ ਅੱਜ ਪਤਾ ਲੱਗੂ ਕਿੱਥੋਂ ਤੱਕ ਪਹੁੰਚਦਾ ਵਾ। ਬਾਕੀ ਮੋਟਾ ਮੋਟਾ ਜਿਹੜਾ ਕੰਮ ਸੀ ਨਾ, ਜਿੱਥੇ ਜ਼ਿਆਦਾ ਘਾਹ ਸੀ, ਉਹ ਅਸੀਂ ਦਿੱਤਾ ਵਾ ਕੱਢ। ਬਾਕੀ ਇੱਦਾਂ ਜੇ ਪਰਾਲੀ ਅੱਗੇ ਪਾਉਂਦੇ ਹੁੰਦੇ ਸੀ, ਪਰਾਲੀ ਦਾ ਕੋਈ ਫਾਇਦਾ ਨਹੀਂ ਆਉਂਦਾ ਹੁੰਦਾ ਸੀ, ਤਾਂ ਕਰਕੇ ਐਤਕੀਂ ਪਰਾਲੀ ਨਹੀਂ ਪਾਈ, ਘਾਹ ਹੋ ਜਾਂਦਾ। ਐਤਕੀਂ ਫਿਰ ਹੋ ਹੀ ਗਿਆ ਫਿਰ। ਹਾਂਜੀ ਗਾਈਸ, ਪਹੁੰਚ ਚੁੱਕੇ ਆਂ ਆਪਾਂ ਆਪਣੇ ਲਸਣ 'ਚ ਤੇ ਟਾਈਮ ਹੋ ਗਿਆ ਵਾ 8 ਵੱਜ ਕੇ 54 ਮਿੰਟ ਦਾ, 6 ਮਿੰਟ ਰਹਿ ਗਏ 8 ਵੱਜਣ ਦੇ ਵਿੱਚ। ਤੇ ਬਾਈ ਤੇ ਮੈਂ ਅੱਜ ਦੋਵੇਂ ਹੀ ਆ ਤੇ ਆਂਟੀ ਅੱਜ ਆਈ ਨਹੀਂ, ਕਿਉਂਕਿ ਇਹਨਾਂ ਦੇ ਹੋ ਗਏ ਕੋਈ ਮਰਗ ਹੋ ਗਈ ਆ ਤੇ ਉਹਦੇ ਕਰਕੇ ਕਹਿੰਦੇ ਕੱਲ੍ਹ ਨੂੰ ਅਸੀਂ ਕਹਿੰਦੇ ਤਿੰਨ ਜਣੇ ਹੋ ਜਾਵਾਂਗੇ। ਤੇ ਚੱਲ ਮੈਂ ਕਿਹਾ ਕੱਲ੍ਹ ਨੂੰ ਨਾ ਘਣਾ ਕੰਮ ਆਪਣਾ ਨਿਬੜ ਜੂਗਾ ਤੇ ਪਰਸੋਂ ਤੱਕ ਨਿਬੇੜ ਕੇ ਪਾਣੀ ਪੂਣੀ ਲਾਈਏ। ਔਖਾ ਬਹੁਤ ਆ, ਕੋਰਾ ਪੈਂਦਾ ਤੇ ਪਾਣੀ ਨੂੰ ਲੱਗਿਆ ਨਹੀਂ ਕਿੰਨਾ। ਜਿੰਨੇ ਦਿਨਾਂ ਦਾ ਕੋਰਾ ਪੈ ਰਿਹਾ, ਉਹਦੇ ਵਿੱਚ ਇੱਕ ਵੀ ਪਾਣੀ ਨਹੀਂ ਲੱਗਿਆ। ਮਾੜਾ ਮੋਟਾ ਪਤਲਾ ਪਤਲਾ ਲਾਇਆ ਹੁੰਦਾ ਨਾ ਤਾਂ ਕੋਈ ਫਰਕ ਰਹਿੰਦਾ ਹੈ ਨਾ, ਤੇ ਉੱਤੋਂ ਨੱਪੀ ਆਉਂਦਾ ਕੋਰਾ ਆ। ਤੇ ਬਾਕੀ ਇੱਕ ਗੱਲ ਬਹੁਤ ਵਧੀਆ ਬਣੀ, ਜਿਹੜਾ ਥਾਂ ਪੋਲਾ ਹੋਇਆ ਨਾ ਤੇ ਲਸਣ ਨੂੰ ਹੋਰ ਵਧੀਆ ਵਧਣ ਫੁੱਲਣ ਵਿੱਚ ਨਾ ਮਦਦ ਮਿਲੂਗੀ, ਠੀਕ ਆ। ਤੇ ਜਿਹੜਾ ਹੁਣ ਉੱਤੋਂ ਕੋਈ ਦਵਾਈ ਵਗੈਰਾ ਪਾਵਾਂਗੇ, ਡਾਈ, ਇੱਕ ਤਾਂ ਡਾਈ ਖਾਦ ਪਾਉਣੀ, ਯੂਰੀਆ ਪਾਵਾਂਗੇ, ਉਹਦੇ ਨਾਲ ਹੋਰ ਵੀ ਵਧੀਆ ਚੱਲ ਚੰਗਾ ਹੋਊਗਾ। ਤਰੇਲ ਝਾੜ ਕੇ ਤੇ ਫਿਰ ਚਲਾਉਂਦੇ ਆ ਕੰਮ।
ਅੱਜ ਤੋਂ ਬਾਈ 14-15 ਸਾਲ ਪਹਿਲਾਂ ਏਦਾਂ ਉਦੋਂ ਗੋਡਦੇ ਹੁੰਦੇ ਸੀ ਲਸਣ।
ਹਾਂਜੀ।
ਨਾਲ ਲੱਗ ਕੇ ਦਿਹਾੜੀਏ ਆਉਣੇ ਪੰਜ ਸੱਤ ਜਣੇ। ਪਿੰਦਾ ਹੁੰਦਾ ਸੀ।
ਅੱਛਾ।
ਰੇਡੀਓ ਹੁੰਦਾ ਸੀ ਉਹਦੇ ਕੋਲ।
ਹਾਂ, ਹਾਂ।
ਹਨਾ?
ਹਾਂ, ਹਾਂ।
ਤੇ ਸਾਰੀ ਦਿਹਾੜੀ ਗਾਣੇ ਚੱਲੀ ਜਾਣੇ ਤੇ ਐਂ ਬਹੁਤ ਵਧੀਆ।
ਹੁਣ ਵੀ ਡੈਕ ਲੱਗਾ ਜਾਂਦਾ।
ਅੱਛਾ, ਘਰੇ?
ਹਾਂਜੀ।
ਠੀਕ ਆ। ਉਹ ਸ਼ੌਕੀਨ ਵੈਸੇ ਵੀ ਗਾਣੇ ਗੁਣੇ ਸੁਣਨ ਦਾ ਬਹੁਤ ਆ।
ਆਹੋ।
ਤਾਂ ਹੀ। ਬਾਕੀ ਚਲੋ ਜਿਹਦਾ ਮਨ, ਹੁਣ ਆਪਾਂ ਲਾ ਕੇ ਬੈਠ ਜਾਈਦਾ ਜਿਹੜੀ
ਹਾਂਜੀ।
ਆਡੀਓ ਵੀਡੀਓ।
ਹਾਂਜੀ, ਹਾਂਜੀ।
ਗੱਲਾਂ ਆਉਂਦੀਆਂ ਕੰਮ ਦੀਆਂ?
ਹਾਂਜੀ, ਬਹੁਤ ਵਧੀਆ।
ਬਹੁਤ ਵਧੀਆ। ਹਾਂ, ਅੱਜ ਫੇਰ ਤੈਨੂੰ ਸੁਣਾਵਾਂਗੇ।
ਠੀਕ ਆ ਜੀ।
ਹਾਂ।
ਗੱਲਾਂ ਮੈਂ ਸੁਣ ਕੇ ਹੈਰਾਨ ਆ ਯਾਰ।
ਬਾਈ ਕਹਿੰਦਾ ਗੱਲਾਂ ਸੁਣ ਕੇ ਹੈਰਾਨ ਆ। ਤੇ ਚਲਾਉਣੇ ਆ ਬਸ ਹੁਣ ਫਿਰ ਕੰਮ, ਤਰੇਲ ਤਰੂਲ ਝੜ ਗਈ। ਤੇ ਅੱਜ ਥੋੜ੍ਹੀ ਥੋੜ੍ਹੀ ਧੁੰਦ ਵੀ ਪਈ ਆ ਸਵੇਰ ਤੋਂ। ਤੇ ਹੌਲੀ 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 ਫਰਕ ਬਸ ਪੈਂਦਾ ਜਾਣਾ, ਠੰਡ ਦਾ ਵੱਧਦੀ ਜਾਣੀ ਆ। ਚਲੋ ਜੀ, ਲਾਈਏ ਲੋਈ। ਕੱਢ ਦਈਏ ਰੰਬੀਆਂ ਬਾਹਰ। ਇੱਧਰ ਰੱਖ ਦਈਏ ਲੋਈ ਇੱਥੇ। ਆਪਣੀ ਰੰਬੀ ਹੈਗੀ ਆ ਆਹਾ, ਇਹ ਚਲਾਉਂਦੇ ਦੋਵੇਂ ਜਣੇ ਆਹਾ। ਇਹਨਾਂ ਦੋਵਾਂ ਚੋਂ ਆਪਣੇ ਆਹ ਦੋ ਵਿਹਲੀਆਂ। ਕੱਲ੍ਹ ਨੂੰ ਜੇ ਇੱਕ ਜਣਾ ਆ ਗਿਆ ਤੇ ਹੋਰ ਇੱਕ ਕੰਮ ਲੱਗ ਜੂਗੀ, ਚੱਲ ਚਾਰ ਜਣੇ ਹੋ ਜਾਵਾਂਗੇ। ਕੰਮ ਨਿਬੜਿਆ ਜੇ ਢਾਈ ਕਿਆਰੇ ਨਹੀਂ ਨਿਬੜੇ, ਦੋ ਤੇ ਇੱਕ ਆਹ। ਬਾਕੀ ਉੱਦਾਂ ਅਸੀਂ ਵਧੀਆ ਤਸੱਲੀ ਕਰਾਈ ਜਾਂਦੇ ਹਾਂ ਵੀ ਨਾ ਮੁੱਢੋਂ ਮੁਰਕ ਨਿਕਲ ਆਉਂਦੀ ਜਿਹੜੀ ਪੱਟਦੇ ਆ, ਉਹ ਬਾਅਦ ਚ ਨਾ ਹੋਊਗੀ। ਇਹ ਕੰਮ ਹੈ। ਤੇ ਜੇ ਠੇਕੇ ਵਾਲੇ ਆਉਣ, ਠੇਕੇ ਵਾਲਿਆਂ ਨੇ ਫਿਰ ਕਾਹਲੀ ਮਚਾਉਣੀ ਹੁੰਦੀ ਆ, ਉਹਨਾਂ ਦਾ ਛੇਤੀ ਛੇਤੀ ਵੱਢ ਕੇ ਚਲੇ ਜਾਣਾ ਹੁੰਦਾ ਉੱਤੋਂ ਹੀ। ਤੇ ਘਾਹ ਉਹ 10 ਦਿਨਾਂ ਵਿੱਚ ਫਿਰ ਦਿਸਣ ਲੱਗ ਜਾਂਦਾ ਉਵੇਂ ਹੀ। ਬਾਕੀ ਨਵੀਂ ਫੁੱਟੂਗੀ ਜਿਹੜੀ ਅਸੀਂ ਪੱਟ ਲਈ, ਉਹ ਨਹੀਂ ਦੁਬਾਰਾ ਫੁੱਟੂਗੀ। ਗੰਢੀਆਂ ਵਿੱਚ ਚੱਲ ਹੈਗੀਆਂ, ਉਹ ਤਾਂ ਉੱਗਣੀਆਂ ਹੀ ਆ। ਬਾਕੀ ਇੱਕ ਗੱਲ ਹੋਰ, ਠੰਡ ਦੇ ਕਰਕੇ ਵੀ ਸ਼ਾਇਦ ਹੁਣ ਨਾ ਫੁੱਟੇ। ਜੇ ਉੱਗ ਵੀ ਆਈ ਮਾੜੀ ਮੋਟੀ ਤੇ ਨਿੱਕੀ ਨਿੱਕੀ ਰਹਿ ਜੂਗੀ, ਉਦੋਂ ਨੂੰ ਚੱਲ ਲਸਣ ਹੋ ਜੂਗਾ ਤਾਂ। ਤੇ ਉਦੋਂ ਬਾਅਦ ਹੋਰ ਡੇਢ ਮਹੀਨੇ ਦੋਵਾਂ ਤੱਕ ਫਰਵਰੀ ਵਿੱਚ, ਜਨਵਰੀ ਦੇ ਲਾਸਟ ਤੇ ਜਾਂ ਫਰਵਰੀ ਦੇ ਸ਼ੁਰੂ ਸ਼ੁਰੂ ਵਿੱਚ ਹੀ, ਹੈ ਨਾ, ਉਦੋਂ ਗਡਾਈ ਹੋਊਗੀ ਫੇਰ। ਉਦੋਂ ਤਾਂ ਘਾਹ ਹੋ ਜਾਂਦਾ ਹੁੰਦਾ ਫੇਰ। ਤੇ ਬਾਕੀ ਆਪਾਂ ਐਤਕੀਂ ਪੂਦਨਾ ਤਾਂ ਲਾਉਣਾ ਨਹੀਂ ਇੱਥੇ, ਤੇ ਇੱਕ ਗਡਾਈ ਤੇ ਚੱਲ ਫੇਰ ਵੀ ਕਰਨੀ ਪੈਣੀ, ਨਹੀਂ ਤਾਂ ਘਾਹ ਫਿਰ ਲਸਣ ਨਾ ਐਂਡ ਤੇ ਆ ਕੇ ਘਾਹ ਮਾਰ ਜਾਂਦਾ ਹੁੰਦਾ ਲਸਣ ਨੂੰ। ਦੋ ਤਾਂ ਫਿਰ ਜ਼ਰੂਰੀ ਕਰਨੀਆਂ ਹੀ ਪੈਣੀਆਂ, ਕਈ ਵਾਰ ਤਾਂ ਤਿੰਨ ਵੀ ਹੋ ਜਾਂਦੀਆਂ ਹੁੰਦੀਆਂ। ਲਓ ਜੀ, ਉਹ ਉੱਥੋਂ ਤੱਕ ਚੜ੍ਹ ਗਈ ਆ। ਠੀਕ ਹੈ।
ਓਕੇ।
ਓਕੇ। ਚਲੋ, ਉਹ ਪਈਆਂ, ਚਲਾਈਏ।
ਕੋਈ ਨਹੀਂ।
ਲੈ ਵੀ ਮਿੱਤਰੋ, ਰੋਟੀ ਦਾ ਟਾਈਮ ਹੋ ਗਿਆ ਤੇ ਖਾਈਏ ਰੋਟੀ। 10:45 ਦਾ ਟਾਈਮ ਹੋ ਗਿਆ, ਚਾਹ ਪੀਣ ਲੱਗੇ ਆ। ਰੋਟੀ ਵੀ ਅਸੀਂ ਹੁਣੇ ਹੀ ਖਾਧੀ ਹੈ, ਕਿ ਨਹੀਂ ਬਾਈ? ਹੱਸਦਾ ਹੀ ਉਹ ਬਾਈ ਜਦੋਂ ਮੈਂ ਵੀਡੀਓ ਬਣਾਉਣਾ। ਮੁਰਕ ਕਿਸੇ ਕਿਸੇ ਕਿਆਰੇ ਜ਼ਿਆਦਾ ਹੋ ਗਈ ਹੁਣ। ਆਪਣਾ ਰਹਿ ਗਿਆ ਇਹ ਤੋਂ ਬਾਅਦ ਇੱਕ ਕਿਆਰਾ ਹੋਰ ਮੁਰਕ ਦਾ ਜ਼ਿਆਦਾ, ਉਹ ਇੱਧਰਲਾ। ਉਸ ਤੋਂ ਬਾਅਦ ਰੰਬੀ ਆਪਾਂ ਖਿੱਚੀ ਆਉਣੀ ਖਿੱਚ, ਕਿ ਨਹੀਂ? ਸਹੀ ਆ?
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੈਨੂੰ ਹੀ ਮੈਂ ਦੱਸਦਾ ਪਿਆ।
ਚੰਗਾ।
ਆਹੋ। ਨਾਲੇ ਆ ਮੈਂ ਵਿੱਚ ਯਾਦ ਰਹਿ ਜੂਗੀ ਵੀ ਬਰਨਾਲੇ ਨਾਲ ਕੰਮ ਕੀਤਾ ਸੀ।
ਹਾਂਜੀ, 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 ਹਾਂਜੀ।
ਅੱਜ ਕੋਟ ਪਾਇਆ ਦੂਜਾ, ਪੈਂਟ ਕੋਟ ਵਾਲਾ। ਇਹ ਅੱਜ ਕਿੱਥੋਂ ਲੱਭ ਗਿਆ?
ਪੁਰਾਣਾ ਕੱਢਿਆ ਪੇਟੀ ਚੋਂ।
ਅੱਛਾ।
ਪੀਤੇ ਪੀਤੇ ਹੁੰਦਾ ਕਿ ਦਿੱਤਾ ਸੀ।
ਅੱਛਾ।
ਜੋ ਪੜ੍ਹਦਾ ਹੁੰਦਾ ਸੀ।
ਇਹ ਤਾਂ ਮੋਟਾ ਵਧੀਆ, ਠੰਡ ਨਹੀਂ ਲੱਗਦੀ।
ਹੋਰ।
ਉਦਾਂ ਦਾ ਪੂਰਾ ਵੀ ਪਿਆ ਨਾ, ਕੰਬਲ ਲਿਆ ਕੇ ਰੱਖਿਆ ਹੋਇਆ।
ਪ੍ਰਬੰਧ ਤਾਂ ਬਹੁਤ ਆ।
ਇਹਨਾਂ ਵੀ ਠੰਡ ਨਾ ਲੱਗੂਗੀ। ਪਜਾਮਾ ਬਾਹਲਾ ਪਤਲਾ ਪਾਇਆ ਕੱਲਾ।
ਨਹੀਂ।
ਹਾਂ।
ਠੀਕ ਹੀ ਤੇ ਆ।
ਠੀਕ ਆ? ਨਹੀਂ ਲੱਗਦੀ ਠੰਡ?
ਨਾ।
ਚਲੋ। ਆ ਥੱਲੇ ਉਹ ਪਾਈ ਹੈ ਨਾ ਦੂਜੀ ਮੋਟੀ।
ਪਤਲੀ ਜੀ?
ਹਾਂ।
ਉਹ ਵੀ ਲੱਤਾਂ ਜਿਹੀਆਂ ਪਈਆਂ।
ਅੱਛਾ, ਲੱਤਾਂ ਹੀ ਕੱਲੀਆਂ? ਉਹ ਅਗਾਂਹ ਪਾਉਣੀਆਂ ਪਊ ਕਰ।
ਪਾਇਆ ਕਰਾਂਗੇ।
ਆਹੋ। ਠੰਡ ਵੱਧ ਜਾਣੀ ਨਾ ਉਦੋਂ।
ਠੰਡ ਵੱਧ ਜਾਣੀ ਆ ਉਹ।
ਫਿਰ ਲਸਣ ਗੋਡਣਾ ਔਖਾ ਹੋ ਜਾਣਾ।
ਕੰਮ ਤਾਂ ਆਪਾਂ ਨੂੰ ਕਰਨਾ ਹੀ ਪੈਣਾ।
ਕੰਮ ਕਰਨਾ ਹੀ ਪੈਣਾ।
ਹਾਂ। ਸਰਦਾ ਜਿਹਨੇ 100 ਰੁਪਏ ਸ਼ਾਮ ਖਾਣਾ।
ਕੰਮ ਤਾਂ ਤੂੰ ਵੀ ਛੱਡਦਾ ਨਹੀਂ।
ਨਹੀਂ, ਆਪਾਂ ਨਹੀਂ ਛੱਡਦੇ ਕੰਮ।
ਨਹੀਂ, ਚੰਗਾ ਵਾ। ਤਾਂ ਹੀ ਵਧੀਆ ਕੋਠੇ ਕੋਠੇ ਪਾ ਲਏ ਆ। ਅੱਜ ਮੈਂ ਵੇਖ ਕੇ ਆਇਆ।
ਨਾ ਵੇਖੇ ਨਾ। ਤੂੰ ਘਰੇ ਤਾਂ ਗਿਆ ਹੀ ਨਹੀਂ।
ਪਹਿਲਾਂ ਨਹੀਂ ਮੈਂ ਗਿਆ ਸੀ। ਅੱਜ ਹੀ, ਪਹਿਲਾਂ ਇੱਕ ਦੋ ਵਾਰ ਲੰਘਿਆ ਹੋਊਗਾ, ਪਰ ਇੱਧਰ ਨੂੰ ਧਿਆਨ ਹੀ ਨਹੀਂ ਦਿੱਤਾ।
ਤਾਂ ਤੂੰ ਘਰੇ ਘਰੇ ਨਹੀਂ ਆਇਆ।
ਹਾਂ।
ਆਪਣਾ ਤਾਂ ਬਾਹਰ ਲਸਣ ਮੌਕੇ ਪਿਆ।
ਕਿਵੇਂ?
ਜਦੋਂ ਆਪਾਂ ਲਸਣ ਲਾਉਂਦੇ ਸੀ।
ਆਹੋ।
ਉਦੋਂ ਦਾ ਮੈਨੂੰ ਤੇਰੀ ਪਛਾਣ ਆ।
ਠੀਕ ਆ।
ਹਾਂ।
ਨਹੀਂ, ਮੈਂ ਤਾਂ ਤੈਨੂੰ ਪਹਿਲਾਂ ਦਾ ਜਾਣਦਾ।
ਅੱਛਾ, ਠੀਕ ਆ। ਹੋਰ ਮੈਂ ਹੁਸ਼ਿਆਰ ਕਹਿੰਦਾ ਆਪਾਂ ਸਾਰੇ।
ਪਹਿਲਾਂ ਵੀ ਤੁਸੀਂ ਆਉਂਦੇ ਰਹੇ ਹੋ ਇਦੋਂ ਪਹਿਲਾਂ ਕਈ ਸਾਲ।
ਹਾਂ।
ਉਦੋਂ ਤੁਸੀਂ ਆਉਂਦੇ ਰਹੇ ਆ ਤੇ ਬਾਅਦ ਚ ਹਟ ਗਏ ਫਿਰ ਵਿੱਚੋਂ।
ਹਾਂ, ਵਿੱਚੋਂ ਹਟ ਗਏ।
ਫਿਰ ਹੁਣ ਫੇਰ ਆਉਣ ਲੱਗ ਗਏ।
ਹਾਂ, ਹੁਣ ਤੇਰਾ ਨਹੀਂ ਕੰਮ ਛੱਡਣਾ।
ਠੀਕ ਆ।
ਹਾਂ, ਜਦੋਂ ਮਰਜ਼ੀ ਸੱਦ ਲਈਂ।
ਕੋਈ ਨਹੀਂ।
ਕਿਤੇ ਵੀ ਲੱਗਾ ਹੋਵਾਂ।
ਕੋਈ ਨਹੀਂ, ਕੋਈ
ਤੇਰੇ ਪਹਿਲਾਂ ਆਊਂਗਾ।
ਠੀਕ ਆ।
ਹਾਂ, ਜਿਹੋ ਜਿਹਾ ਵੀ ਕੰਮ ਹੋਵੇ।
ਕੋਈ ਨਹੀਂ।
ਹਾਂ, ਆਪਣੇ ਦੋ ਜਵਾਨ ਹੈਗੇ, ਗੱਲ ਦੀ ਪਰਵਾਹ ਹੀ ਕੋਈ ਨਹੀਂ। ਮੈਂ ਜਿੱਥੇ ਰੁਕਣਗੇ।
ਬਾਈ ਕਹਿੰਦਾ ਜਦੋਂ ਕਹੇਗਾ ਉਦੋਂ ਹੀ ਆਵਾਂਗੇ ਕੰਮ ਤੇ। ਆਉਂਦੇ ਵੀ ਆ, ਐਡੀ ਨਹੀਂ ਗੱਲ। ਉਦੋਂ ਪਹਿਲਾਂ ਲਸਣ ਉਹਨਾਂ ਲਵਾਇਆ ਸੀ। ਤੇ ਵਿੱਚੋਂ ਚੱਲ ਟਾਈਮ ਜਦੋਂ ਨਾ ਆਵੇ, ਹੁਣ ਕਿਸੇ ਦੇ ਲੱਗੇ ਆ, ਉਹਨਾਂ ਦਾ ਵੀ ਕੰਮ ਕਰਨਾ ਹੀ ਆ, ਹੁਣ ਵਿੱਚੋਂ ਨਹੀਂ ਹਟਿਆ ਜਾਂਦਾ ਇੱਦਾਂ ਵੀ। ਤੇ ਬਾਕੀ ਬਸ ਠੀਕ ਆ, ਚੱਲੀ ਜਾਂਦਾ। ਤੇ ਆਹ ਅਸੀਂ ਲੈ ਗਏ ਆਹ ਉੱਥੋਂ ਤੱਕ ਕਿਆਰਾ, ਇੱਥੋਂ ਲੈ ਕੇ ਉਹ ਉੱਥੋਂ ਤੱਕ, ਤੇ ਅਗਾਂਹ ਆ ਗਈ ਹੁਣ ਮੁਰਕ ਜ਼ਿਆਦਾ। ਆਹ ਕਿਆਰਾ ਵੱਧ ਮੁਰਕ ਵਾਲਾ ਆ ਗਿਆ, ਉਹ ਅਸੀਂ ਕੱਢਤਾ ਸੀ ਤੇ ਉਹ ਪਰਲਾ ਵੀ ਕੱਢਤਾ, ਉਹ ਜ਼ਿਆਦਾ ਥੋੜ੍ਹੀ ਇਸ ਨਾਲੋਂ ਘੱਟ ਆਊਗਾ ਪਰੋਂ ਦੂਜੇ ਕਿਆਰੇ 'ਚ। ਤੇ ਜਿਹੜਾ ਮੁਰਕ ਮੁਰਕ ਦਾ ਕੰਮ ਆ, ਉਹ ਕੱਲ੍ਹ ਨੂੰ ਖਤਮ ਹੋਊਗਾ ਤੇ ਬਸ ਪਰਸੋਂ ਤੱਕ ਸਾਡਾ ਕੰਮ ਫਾਈਨਲ ਹੋ ਜਾਊਗਾ। ਹੋ ਜਾਊਗਾ ਨਾ ਜੇ?
ਹਾਂਜੀ, ਹਾਂਜੀ।
ਜੇ ਕੱਲ੍ਹ ਤੁਸੀਂ ਤਿੰਨੇ ਆ ਗਏ ਨਾ, ਤੇ ਚੌਥਾ ਮੈਂ ਆਊਂਗਾ।
ਹਾਂਜੀ। ਹਾਂ।
ਤੇ ਕੰਮ ਆਪਾਂ ਕਾਫੀ ਕੱਢ ਦੇਣਾ ਕੱਲ੍ਹ।
ਹਾਂ, ਉਹ ਨਿਬੇੜ ਹੀ ਦੇਣਾ।
ਚਲੋ।
ਗੱਲ ਕਿਹੜੀ ਕਰਦਾ ਤੂੰ?
ਬਾਕੀ ਚਾਹ ਪੀਵਾਂਗੇ ਹੁਣ ਘੰਟਾ ਅਟਕ ਕੇ।
ਅਟਕ ਕੇ।
ਹਾਂ, ਅੱਜ ਥੋੜ੍ਹੀ ਠੰਡ ਹੈਗੀ ਵੱਧ।
ਜ਼ਿਆਦਾ।
ਤੇ ਹੁਣ ਚੱਲ ਨਿਕਲਿਆ ਧੁੱਪ, ਤਰੇਲ ਤਰੂਲ ਵੀ ਜ਼ਿਆਦਾ ਸੁੱਕ ਗਈ ਆ। ਹਾਂ, ਨਸ਼ੇ ਪੱਤੇ।
ਹਾਂ, ਜਰਦਾ ਲਾ ਕੇ।
ਜਰਦਾ ਜੁਰਦਾ ਲਾ ਲਓ, ਕੋਈ ਨਹੀਂ। ਚਲੋ, ਮੈਂ ਓਨਾ ਚਿਰ ਤਰੇਲ ਲਾਹੁਣਾ, ਬੂਟ ਲਾਹ ਹੀ ਦੇਵਾਂ ਮੈਂ। ਨਹੀਂ, ਅਜੇ ਨਹੀਂ, ਅਜੇ ਅੱਧੇ ਘੰਟੇ, ਘੰਟੇ ਤੱਕ ਲਾਹੂੰਗਾ। ਚਾਹ ਪੀ ਕੇ ਬਾਅਦ ਚ ਫੇਰ ਲਾਵਾਂਗੇ, ਕਿਉਂਕਿ ਅਜੇ ਨਾ ਪੈਰ ਠਰਨਗੇ ਵਿੱਚੋਂ। ਆਹ ਮੁਰਕ ਰਹਿ ਗਈ। ਇਹ ਲਸਣ ਦੇ ਭੁਲੇਖੇ ਕਈ ਵਾਰ ਰਹਿ ਜਾਂਦੀ ਆ।
ਆਹੋ।
ਵੀ ਲਸਣ ਦਾ ਬੂਟਾ ਖੜ੍ਹਾ।
ਨਾਲ ਬਚਾ ਕਰੀਦਾ ਨਾ।
ਆਹੋ ਆਹੋ, ਕੋਈ ਨਹੀਂ, ਸਹੀ ਆ। ਇਹ ਤਾਂ ਐਂ ਤਾਂ ਹੁੰਦਾ ਹੀ ਆ, ਭੁਲੇਖਾ ਮਾੜਾ ਮੋਟਾ ਪੈ ਜਾਂਦਾ। ਇੱਥੇ ਕਿਹੜਾ ਸਹੁੰ ਪਾਈ ਆ? ਥਾਂ ਅਸੀਂ ਕਾਫੀ ਘੇਰ ਕੇ ਲੈ ਜਾਂਦੇ ਆਂ, ਹੈਂ, ਐਂ ਨੂੰ। ਚਲੋ, ਮੈਂ ਇੱਕ ਛੱਡਤੀ ਉੱਥੋਂ। ਇੱਕ ਵਾਰੀ ਹੋਰ ਤਰੇਲ ਲਾਹੁਣ ਦੀ ਲੋੜ ਪਊਗੀ ਬਾਅਦ ਚ, ਉਸ ਤੋਂ ਬਾਅਦ ਨਹੀਂ। ਇਹ ਫਿਰ ਆਪਾਂ ਨੂੰ ਆ ਜਾਣਾ, ਆਪਾਂ ਘਿਰ ਜਾਣਾ ਟਿੱਬੀ ਦੇ ਵਿੱਚ ਮੁਰਕ ਵਾਲੀ, ਉਹ ਸਾਹਮਣੇ ਜ਼ਿਆਦਾ ਉਹ। ਚਲੋ, ਕੋਈ ਚੱਕਰ ਨਹੀਂ। ਐਂ ਹੀ ਹੌਲੀ ਹੌਲੀ ਕੱਢ ਦੇਣਾ ਘਾਹ ਤੇ ਲਸਣ ਬਣਾ ਦੇਣਾ ਵਧੀਆ।
ਲੈ ਵੀ ਮਿੱਤਰ ਪਿਆਰੋ, ਟਾਈਮ ਹੋ ਗਿਆ ਹੁਣ 3 ਦਾ। 3 ਦਾ ਟਾਈਮ ਹੋ ਗਿਆ ਤੇ ਅਸੀਂ ਅੱਧ ਤੱਕ ਕਿਆਰਾ ਲੈ ਕੇ ਚਲੇ ਗਏ ਆਂ। ਘਾਹ ਜ਼ਿਆਦਾ ਸੀ, ਅੱਧਾ ਕਿਆਰਾ ਹੀ ਪਹੁੰਚਿਆ ਵਾ। ਅੱਜ ਸਾਡੇ ਅਸੀਂ ਦੋ ਜਣੇ ਆ ਤੇ ਬਸ ਜਿੱਥੇ ਜ਼ਿਆਦਾ ਹੋਵੇ ਫਿਰ ਉਹ ਇੱਕ ਦਿਨ ਵਿੱਚ ਇੰਨਾ ਹੀ ਕੱਢਿਆ ਜਾਂਦਾ ਵੱਧ ਤੋਂ ਵੱਧ ਕਿਆਰਾ, ਤਿੰਨ ਜਣੇ ਵੀ, ਤੇ ਹੁਣ ਅੱਜ ਦੋ ਆ ਤੇ ਚੱਲ ਕਿਆਰੇ ਦੇ ਨੇੜੇ ਲੈ ਜਾਵਾਂਗੇ, ਹੈ ਨਾ। ਤੇ ਹੁਣ ਘਾਹ ਵੀ ਅੱਗੇ ਘੱਟ ਆ ਗਿਆ। ਤੇ ਬਾਕੀ ਅੰਕਲ ਬਰਨਾਲਾ ਤੇ ਮੈਂ ਅਸੀਂ ਕੰਮ ਨੂੰ ਲੱਗੇ ਹੋਏ ਆਂ, ਹੱਸੀ ਜਾਂਦਾ। ਤੇ ਕਰਦੇ ਆਂ ਸਟਾਰਟ। ਇੱਕ ਵਾਰੀ ਚਾਹ ਚੁ ਪੀ ਲਈ ਅਸੀਂ ਤੇ ਉਸ ਤੋਂ ਬਾਅਦ ਫੇਰ ਪੀਵਾਂਗੇ ਅਸੀਂ ਹੋਰ ਘੰਟਾ ਲਾ ਕੇ, 4 ਕੁ ਵਜੇ ਪੀਵਾਂਗੇ ਫੇਰ ਚਾਹ।
ਹਾਂ।
ਸਾਡੇ ਕੋਲ ਤਾਂ ਨਾ ਥਰਮੋਸ ਪਿਆ ਹੋਵੇ ਚਾਹ ਦਾ, ਠੀਕ ਹੈ ਕਿ ਨਹੀਂ? ਹੈ ਨਾ?
ਸਹੀ ਗੱਲ ਆ।
ਥਰਮੋਸ ਪਿਆ ਹੋਵੇ ਚਾਹ ਦਾ ਤੇ ਸਾਨੂੰ ਘੰਟੇ ਕੁ ਬਾਅਦ ਥੋੜ੍ਹੀ ਜਿਹੀ ਰੈਸਟ ਤੇ ਨਾਲ ਚਾਹ ਪੀ ਲਓ ਥੋੜ੍ਹੀ ਜਿਹੀ, ਤੇ ਬਸ ਸਾਡਾ ਨਸ਼ਾ ਆਹੀ ਹੈ, ਹੋਰ ਕੋਈ ਸਾਨੂੰ ਕੋਈ ਨਸ਼ਾ ਨਹੀਂ, ਠੀਕ ਹੈ। ਚਾਹ ਦਾ ਬਹੁਤ ਫੁੱਲ, ਬੜਾ ਫੁੱਲ ਨਸ਼ਾ, ਸਹੀ ਗੱਲ। ਸਵੇਰੇ ਮੈਂ ਉੱਠਦਾ ਹੁੰਦਾ, ਪਤੀਲਾ ਭਰ ਕੇ ਚਾਹ ਦਾ ਬਣਾ ਲਈਦਾ। ਹੈਂ ਅੰਕਲ? ਪਤੀਲਾ ਭਰ ਕੇ ਚਾਹ ਦਾ ਬਣਾ ਲਈਦਾ। ਉਹ ਪੀ ਜਾਈਦੀ ਹੈ ਫਿਰ ਜਿੰਨਾ ਚਿਰ ਮੁੱਕੇ ਨਾ। ਹਾਂ, ਉਹ ਨਾ ਬਸ ਹੁਣ ਸਿਆਲਾਂ ਵਿੱਚ ਚਾਹ ਨੂੰ ਦਿਲ ਜ਼ਿਆਦਾ ਕਰਦਾ ਵੀ ਚਾਹ ਪੀਏ ਬਸ। ਤਾਂ ਕਰਕੇ ਮੈਂ ਕਹਿੰਦਾ ਘੰਟੇ ਬਾਅਦ ਸਾਨੂੰ ਚਾਹ ਚਾਹੀਦੀ ਹੈ ਤੇ ਪੀ ਚਲੀਏ। ਲਓ ਜੀ, ਇੰਨਾ ਸਾਰਾ ਥਾਂ ਅਸੀਂ ਘੇਰ ਕੇ ਲੈ ਜਾਈਦਾ। ਉਹ ਖੜ੍ਹੀ ਹੈ ਦੌਗੀ ਜੀ ਉੱਥੇ, ਕਿਤੇ ਕਿਤੇ ਵਿੱਚੋਂ ਆਉਂਦੀ ਦੌਗੀ। ਬਾਕੀ ਘਟ ਗਿਆ ਘਾਹ ਇਸ ਕਿਆਰੇ 'ਚ ਇਹ ਹੁਣ ਸਭ ਤੋਂ ਵੱਧ ਰਹਿ ਗਿਆ ਸੀ, ਬਾਕੀ ਮਿਕਸ ਜਿਹਾ ਆਊਗਾ। ਲਓ ਜੀ, ਆਹ ਲਓ ਜੀ ਰੰਬੀ ਚੱਕੋ। ਤੇ ਲੈ ਵੀ ਮਿੱਤਰ ਪਿਆਰਿਓ, 5:30 ਦਾ ਟਾਈਮ ਹੋ ਚੱਲਿਆ, ਹੋ ਗਿਆ ਏ ਬਸ। ਤੇ ਚੱਲੀਏ, ਸਮਾਨ ਸਮੂਨ ਇਕੱਠਾ ਕਰੀਏ ਤੇ ਲੈ ਚਲੀਏ ਅੱਜ ਦੀ ਦਿਹਾੜੀ ਜਿਹੜੀ ਆ। ਆਹ ਲਓ ਜੀ, ਆਹ ਚੱਕੋ ਤੇ ਆਹ ਚੱਕੋ ਤੇ ਚਲੋ। ਬਾਕੀ ਸਮਾਨ ਵੱਟ ਤੇ ਪਿਆ ਸਾਰਾ। ਤੇ ਅੱਜ ਦੇ ਦਿਨ ਵਿੱਚ ਅਸੀਂ ਉਹ ਵੀ ਉੱਥੋਂ ਤੱਕ ਲੈ ਗਏ ਕਿਆਰਾ। ਗਾਂਹ ਥੋੜ੍ਹਾ ਇੱਧਰੋਂ ਜਿੰਨਾ ਕੁ ਰਹਿ ਗਿਆ ਨਾ, ਮਤਲਬ ਓਨਾ ਕੁ ਜਿੰਨਾ ਉੱਧਰ ਰਹਿ ਗਿਆ, ਵੈਸੇ ਆਹ ਜ਼ਿਆਦਾ ਹੀ ਗੁੱਡਿਆ ਆ, ਉਦੋਂ ਵੱਧ ਆ ਗੁੱਡਿਆ। ਮਤਲਬ ਕਹਿਣ ਦਾ ਮਤਲਬ ਇਹ ਸੀ ਵੀ ਆਹ ਦੋਵੇਂ ਕਿਆਰੇ ਲਾ ਕੇ ਤੇ ਵੀ ਇੱਕ ਕਿਆਰੇ ਜਿੰਨਾ ਰਹਿ ਗਿਆ, ਪਰ ਇੱਕ ਕਿਆਰੇ ਤੋਂ ਵੱਧ ਹੋ ਗਿਆ ਹੁਣ, ਠੀਕ ਹੈ। ਤੇ ਬਸ ਅੱਜ ਦਾ ਦਿਨ ਅੰਕਲ ਬਰਨਾਲੇ ਨਾਲ ਨਿਕਲਿਆ ਵਧੀਆ। ਤੇ ਚੱਲੀਏ ਹੁਣ ਪਿੰਡ ਨੂੰ, ਪਾ ਲਓ ਮੋਟੇ ਮੋਟੇ ਕੱਪੜੇ ਤੇ ਤਰੋ। ਲੈ ਵੀ ਪਾਈਏ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਤੇ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ।